ਹਾਂਜੀ ਦੋਸਤੋ, ਆਪਾਂ ਕਿਸਾਨ ਮੇਲੇ 'ਚ ਪਹੁੰਚੇ ਸੀਗੇ ਕਰਤਾਰ ਕੰਬਾਈਨ ਵਾਲਿਆਂ ਦੇ, ਤੇ ਇਹਨਾਂ ਨੇ ਬਹੁਤ ਵਧੀਆ ਐਗਜੀਬਿਸ਼ਨ ਲਾਈ ਹੈ ਇੱਥੇ। ਤੁਸੀਂ ਦੇਖੋ, ਆਪਾਂ ਇਹਨਾਂ ਕੋਲੇ ਚੱਲਦੇ ਆਂ ਤੇ ਦੇਖਦੇ ਆਂ। ਦੇਖੋ ਟਰੈਕਟਰ, ਏਸੀ ਵਾਲਾ ਟਰੈਕਟਰ, ਬਹੁਤ ਸੋਹਣਾ ਟਰੈਕਟਰ ਹੈ ਵੀ, ਕਲਰ ਵੀ ਬਹੁਤ ਸੋਹਣਾ ਹੈ। ਰੇਟ ਵੀ ਇਹਨਾਂ ਨੇ ਨਾਲ ਨਾਲ ਲਿਖ ਕੇ ਪਾਇਆ ਹੋਇਆ ਪੰਦਰਾਂ ਲੱਖ ਪੰਤਾਲੀ ਹਜ਼ਾਰ ਦਾ। ਤੁਸੀਂ ਦੇਖੋ ਏਸੀ ਵਾਲਾ, ਤੇ ਲੋਕ ਵੀ, ਕਿਸਾਨ ਭਰਾ ਵੀ ਇੱਥੇ ਆ ਦੇਖ ਰਹੇ। ਦੇਖੋ ਛੋਟਾ ਕਿਸਾਨ, ਛੋਟਾ ਜਵਾਕ, ਏਸੀ ਵਾਲੇ ਬਲੋ ਬਲੋਰ ਸੋਹਣਾ, ਅੰਦਰੋਂ ਵੀ ਬਹੁਤ ਸੋਹਣਾ ਬਣਾਇਆ ਬਈ, ਬੈਠਣ ਵਾਸਤੇ ਵੀ ਬਹੁਤ ਸੋਹਣਾ ਕੰਫਰਟ ਹੈ। ਤੇ ਤੁਸੀਂ ਦੇਖੋ ਕਲਰ ਕੁਲਰ ਬਹੁਤ ਸੋਹਣਾ ਦਿੱਤਾ ਹੋਇਆ ਬਈ, ਵੀ ਵੈਸੇ ਵੀ ਹੈਵੀ ਬਣਾਇਆ, ਸੋਲਿਡ ਬਣਾਇਆ ਹੈਗਾ ਕਰਤਾਰ ਵਾਲਿਆਂ ਨੇ। ਕਰਤਾਰ ਦਾ ਤੁਹਾਨੂੰ ਪਤਾ ਨਾਮ ਤਾਂ ਵੱਡਾ ਹੀ ਹੈ ਬਈ, ਹਨਾ। ਇੱਧਰ ਇੱਕ ਹੋਰ ਖੜਾ ਟਰੈਕਟਰ ਲਾਲ ਰੰਗ 'ਚ। ਹਾਂ, ਇਹ ਬਿਨਾਂ ਨਾਨ ਏਸੀ ਹੈ ਟਰੈਕਟਰ, ਇਹਦੇ ਤੇ ਵੀ ਰੇਟ ਲਿਖ ਕੇ ਲਾਇਆ ਹੋਇਆ। ਇਹ ਸੋਲਾਂ ਲੱਖ ਪੰਤਾ ਪੰਤਾਲੀ ਦਾ ਹੈ ਇਹ।